ਇੱਕ ਹੀ ਗੱਲ ਹੈ। ਓਕੇ।
ਇੱਕ ਹੀ ਗਾਂ ਸੀ, ਇੱਕ ਹੀ ਗਾਂ ਸੀ ਬਸ।
ਗਾਂ ਵੀ ਉਹ ਦੇਖੀ ਆ ਨਾ। ਤੇ ਇਹ ਇਹਨਾਂ ਦੀ ਘਰ ਵਾਲੀ ਇੱਥੇ ਆਈ ਹੋਈ ਆ?
ਹਾਂ, ਭੈਣ
ਇਹਨਾਂ ਦੀ ਘਰਵਾਲੀ ਸਿੰਗਾਪੁਰ ਰਹਿੰਦੀ ਹੈ।
ਤੁਹਾਡੀ
ਸਿੰਗਾਪੁਰ।
ਨਹੀਂ, ਇੱਥੇ ਆਈ ਤਾਂ ਸੀ ਕਿ ਉਹ ਚਲੀ ਗਈ?
ਉਹ ਹੁਣ ਤਾਂ ਜ਼ਿਆਦਾ ਕੰਬੀ ਜਾਂਦੀ ਸੀ ਤੇ ਐ ਨਹੀਂ ਦੱਸ ਕੇ ਗਏ ਕਿਹੜੇ ਹਸਪੀਟਲ ਚੱਲੇ ਆ। ਮੈਂ ਕਿਹਾ ਸਹੀ ਗੱਲ।
ਅੱਜ ਹੀ ਲਗਾਏ ਆ ਉਹ? ਕਿੰਨੇ ਕੁ ਵਜੇ ਲਗਾਏ ਆ?
ਉਹਨੇ
ਘਰੇ
ਹਾਂਜੀ,
ਘੰਟਾ ਡੇਢ ਘੰਟਾ।
ਨਾ।
ਹਾਂ, ਉਹਦਾ ਨੰਬਰ ਦੇ ਦਿਓ ਸਾਨੂੰ।
ਉਹ ਲੈ ਲਿਆ ਉਹ ਆਪਣੇ।
ਹਾਂਜੀ,
ਕੋਈ ਨਹੀਂ, ਕਰਾ ਦੋ ਗੱਲ।
ਉਹਦਾ ਹੁਣ ਨੰਬਰ ਵੀ ਹੈ ਨਹੀਂ ਮੇਰੇ ਕੋਲ ਯਾਰ, ਭੁਪਿੰਦਰ ਲੈ ਕੇ ਗਿਆ।
ਅੱਗੇ ਨਹੀਂ ਘਬਰਾਉਣੀ ਚਾਹੀਦੀ ਸੀਗੀ,
ਹੈਂ, ਕੋਈ।
ਕੋਈ ਨਹੀਂ ਕਰਾ, ਕੋਈ ਟੈਨਸ਼ਨ ਨਹੀਂ ਲੈਣੀ, ਕੋਈ ਨਹੀਂ।
ਉਹ ਤੋਂ ਪਹਿਲਾਂ ਹੀ ਆ ਨਾਲ ਹੀ।
ਇੱਦਾਂ ਜੀ, ਇੱਕ ਕਰਨਪ੍ਰੀਤ ਸਿੰਘ ਬਰਾੜ ਹੈ, ਜਿਹੜਾ ਕਿ ਮਨਦੀਪ ਸਿੰਘ ਬਰਾੜ ਦਾ ਪੁੱਤਰ ਹੈ, ਪਿੱਛੋਂ ਕੋਟ ਸੁਖੀਆ, ਜਿਹੜੇ ਸਦਰ ਕੋਟਕਪੂਰੇ 'ਚ ਪਿੰਡ ਪੈਂਦਾ, ਉੱਥੇ ਦਾ ਰਹਿਣ ਵਾਲਾ ਹੈ। ਹਾਲ ਉਹ ਸਿਟੀ ਕੋਟਕਪੂਰਾ 'ਚ ਕੁੜੀਆਂ ਵਾਲਾ ਸਕੂਲ ਹੈਗਾ, ਉਹਦੇ ਨੇੜੇ ਰਹਿੰਦੇ ਨੇ ਉਹਨਾਂ ਦਾ ਟੱਬਰ। ਇਹ ਉੱਥੇ ਦਾ ਵਿਅਕਤੀ ਹੈਗਾ ਤੇ ਇਹ ਕੁਝ ਤਕਰੀਬਨ 4.5 5 ਸਾਲ ਪਹਿਲਾਂ ਇੱਥੇ ਸਟੱਡੀ ਵੀਜ਼ੇ ਤੇ ਕੈਨੇਡਾ ਗਿਆ ਸੀ। ਹੁਣ ਸੁਣਿਆ ਕਿ ਵਰਕ ਪਰਮਿਟ ਤੇ ਹੈਗਾ ਤੇ ਇਹ ਇਹਦੀ ਇਨਵੋਲਵਮੈਂਟ ਸਾਹਮਣੇ ਆ ਰਹੀ ਹੈਗੀ ਹੈ।
ਸਰ, ਇਹਦੇ ਘਰੇ ਕੌਣ ਕੌਣ ਆ ਤੇ?
ਇਹਦੇ ਫਾਦਰ ਦੀ ਰੀਸੈਂਟਲੀ ਡੈਥ ਹੋਈ ਹੈ ਜੀ। ਇੱਕ ਇਕੱਲਾ ਹੀ ਉਹ ਬੱਚਾ ਹੈਗਾ ਆਪਣੇ ਮਾਪਿਓ ਦਾ। ਮਦਰ ਹੈਗੇ ਨੇ, ਉਹ ਵੀ ਪਹਿਲਾਂ ਸਿੰਗਾਪੁਰ ਸਨ ਤੇ ਹੁਣ ਆਏ ਹੋਏ ਨੇ, ਤੇ ਇੱਕ ਇਹਦੇ ਦਾਦਾ ਦਾਦੀ ਨੇ।
ਇਹਨੇ ਕੋਈ ਕ੍ਰਿਮੀਨਲ ਹਿਸਟਰੀ ਤਾਂ ਨਹੀਂ ਸਰ ਹੈਗੀ ਪਿਛਲੇ ਪਹਿਲਾਂ?
ਨਹੀਂ, ਕੇਰਾ ਇਸ ਬੱਚੇ ਦੀ ਹਜੇ ਤਾਈਂ ਕੋਈ ਕ੍ਰਿਮੀਨਲ ਹਿਸਟਰੀ ਸਾਹਮਣੇ ਨਹੀਂ ਆਈ।
ਸਰ, ਆਪਣੇ ਵੱਲੋਂ ਕੋਈ ਕਾਰਵਾਈ ਵੱਲੋਂ ਕੀਤੀ ਹੈ, ਕੋਈ ਜਾਣਕਾਰੀ ਹੋਵੇ ਸਰ?
ਹਜੇ ਤਾਂ ਜੀ ਇਹ ਵਾਇਆ ਨਿਊਜ਼ ਹੀ ਸਾਨੂੰ ਇਸ ਚੀਜ਼ ਫਿਲਟਰ ਹੋ ਕੇ ਆ ਰਹੀ ਹੈ ਤੇ ਬਾਕੀ ਜਿਉਂ ਕੋਈ ਸਾਨੂੰ ਲੱਗੇਗਾ ਤੇ ਅਸੀਂ ਉਦੋਂ ਦੀ ਕਾਰਵਾਈ ਅੱਗੇ ਕਰਾਂਗੇ।